ਜੀ ਮੈਨੂੰ ਸਾਰਾ ਪਤਾ ਵਾ। ਜੇ ਪਤਾ ਹੋਵੇ ਇਹਨੂੰ ਤੇ ਮੇਰੀ ਭੈਣ ਇਹਨੂੰ ਸਮਝਾ ਕੇ ਹੀ ਜਾਵੇ ਵੀ ਤੂੰ ਕਿੱਦਾਂ ਘਰ 'ਚ ਰਹਿਣਾ ਵਾ, ਕਿੱਦਾਂ ਖਰਚਾ ਦੇਣਾ, ਕਿੱਦਾਂ ਆਪਣੀ ਜਨਾਨੀ ਰੱਖਣੀ, ਕਿੱਦਾਂ ਬੱਚੇ ਰੱਖਣੇ। ਜੇ ਇੰਨੀਆਂ ਗੱਲਾਂ ਦਾ ਪਤਾ ਹੋਵੇ ਤੇ ਇਹਨੂੰ ਮੇਰੀ ਭੈਣ ਸਮਝਾ ਕੇ ਹੀ ਜਾਂਦੀ। ਵੀਹ ਵੀਹ ਇਹਨੇ ਮੇਰੇ ਪੇਕਿਆਂ ਨੂੰ ਤੇ ਮੇਰੀ ਭੈਣ ਨੂੰ ਗੱਲਾਂ ਕੀਤੀਆਂ, ਆਉਣਾ ਤੇ ਆਉਣ, ਨਹੀਂ ਆਉਣਾ ਤੇ ਨਾ। ਇੱਕ ਪਾਸੇ ਮੇਰੀ ਭੈਣ ਸਮਝਾ ਕੇ ਗਈ, ਦੂਜੇ ਪਾਸੇ ਇਹ ਮੇਰੇ ਸਿਰ ਦੇ ਵਾਲਾਂ ਨੂੰ ਪੈਂਦਾ।
ਸਿਮਾ, ਤੋੜ ਲਈ ਸਬਜੀ?
ਹਾਂਜੀ ਮੰਮੀ ਜੀ। ਵੇ ਭਿੰਡੀਆਂ ਕਿੰਨੀਆਂ ਸੋਹਣੀਆਂ ਲੱਥੀਆਂ ਈ ਓ।
ਹਾਂ, ਸਬਜੀ ਤੇ ਬੜੀ ਸੋਹਣੀ ਲੱਥੀ ਆ।
ਕੱਦੂ ਵੀ ਲਾਥਾ ਇਹ ਦੋ।
ਹਾਂ, ਚੱਲ ਚੰਗਾ ਵਾ ਸਗੋਂ, ਸਬਜ਼ੀਆਂ ਦੋ ਤਿੰਨ ਬਣ ਜਾਣਗੀਆਂ ਦੋ। ਹੂੰ ਤੇ ਮੈਂ ਆਂਦੀ ਸੀ ਵੀ ਉਹ ਕੱਪੜੇ ਵੇਖ ਲੈਂਦੀਆਂ, ਲਿਆਂਦੇ ਆ।
ਆਹੋ ਚਲੋ ਵਧੀਆ।
ਨਾ
ਵੇਖ ਲੈਨੇ ਆ ਮੰਮੀ ਜੀ, ਉਹ ਮੇਰਾ ਤੇ ਠੀਕ ਹੀ ਆ, ਨਾਲ ਸੰਦੀਪ ਨੂੰ ਵੀ ਵਿਖਾ ਲੈਨੇ ਆ।
ਹੂੰ। ਸੰਦੀਪ ਨੂੰ ਮੈਂ ਆਵਾਜ਼ ਮਾਰ ਲੈਨੀ ਆ ਤੇ ਤੂੰ ਵੀ ਆ ਜਾ ਤੇ ਆਣ ਕੇ ਤਾਂ ਵੇਖ ਲੋ ਵੀ ਚੰਗੇ ਸੀਤੇ ਆ।
ਆਹ ਮੁੜ ਕੇ ਅਗਲੀ ਪੈਰ ਤੇ ਸੀਨ ਵੀ ਨੀ ਮਾਰ ਕੇ ਦਿੰਦੀ, ਪਾ ਪੂ ਕੇ ਉਹਨੂੰ ਕਹਿੰਨੇ ਵੇਖ ਲਾ ਤੂੰ ਵੀ।
ਆਹੋ, ਮੁੜ ਕੇ ਸੀ ਕੇ ਨਹੀਂ ਦਿੰਦੀਆਂ ਹੈ। ਹਾਂ, ਆ ਜਾਓ। ਮੈਂ ਆਨੀ ਆ ਵੀ ਕੱਪੜੇ ਪਸੰਦ ਆ ਜਾਣ ਤੁਹਾਡੇ ਤੇ ਜੇ ਚੰਗਾ ਹੀ ਆ। ਉਹ ਦਿਨ ਤੇ ਕੱਲ ਨੂੰ ਤੇ ਵਿਆਹ ਵਾ ਤੇ ਪੈਰ ਤੇ ਫੇਰ ਉਹ ਟੈਟ ਵੀ ਨਹੀਂ ਕਰਕੇ ਦਿੰਦੀ।
ਕੋਈ ਨੀ ਪਾ ਕੇ ਵੇਖ ਲੈਨੇ ਆ। ਡੈਡੀ ਆਏ ਨੀ ਮੰਮੀ ਅਜੇ ਤੀਕਾਂ।
ਕੋਈ ਨਹੀਂ, ਆ ਜਾਂਦੇ ਆ, ਕੋਈ ਗੱਲ ਨੀ ਗੀ।
ਖਾ ਚੱਲ। ਬੱਲੇ, ਸਤਿ ਸ਼੍ਰੀ ਅਕਾਲ ਡੈਡੀ ਜੀ।
ਬੱਲੇ, ਸਤਿ ਸ੍ਰੀ ਅਕਾਲ। ਕਿੱਦਾਂ KULWINDER SINGH?
ਹਾਂ, ਠੀਕ ਠਾਕ, ਵਧੀਆ।
ਹੋਰ ਸਿਹਤਾਂ ਦਾ ਠੀਕ ਠਾਕ ਆ ਨਾ?
ਬਹੁਤ ਵਧੀਆ, ਬਹੁਤ ਵਧੀਆ।
ਅੱਛਾ ਅੱਛਾ।
ਕਿੱਥੋਂ ਮਾਰਿਆ ਗੇੜਾ?
ਉਹ ਵੇ ਰਾਸ਼ਨ ਪਾਣੀ ਦਾ ਥੋੜਾ ਸਬਦਾ ਆਖਣ ਡਈਆਂ ਲਿਆਂਦੇ।
ਅੱਛਾ ਅੱਛਾ।
ਹੋਊਗਾ ਹਲਦੀ ਮਸਾਲਾ ਮੁੱਕਾ ਮੱਕਾ।
ਆ ਚਲੋ ਕੋਈ ਗੱਲ ਨਹੀਂ।
ਹਾਂ ਹਾਂ, ਸਭ ਠੀਕ ਠਾਕ ਆ।
ਹੋਰ ਸਿਹਤ ਠੀਕ ਵਾ? ਆ ਜਾਓ, ਬੈਨੇ ਕੋਈ ਨਹੀਂ ਉੱਥੇ।
ਆ ਜਾਓ।
ਉਹ ਸੰਦੀਪ ਕੌਰ, ਮੰਮੀ ਜੀ, ਆਹ ਸੌਦਾ ਲੈ ਜਾਓ।
ਲਿਆਓ ਲੈ ਜਾਂਦੇ।
ਲੈ ਜਾ ਝੋਲਾ ਸਮਾਨ ਤੇ ਡੈਡੀ ਨੂੰ ਪਾਣੀ ਲਿਆ ਕੇ ਦੇ ਨਾਲੇ।
ਲੈ ਲਿਆ।
ਗਲਾਸ ਲਿਆ ਇੱਕ ਪਾਣੀ ਦਾ। ਹੈਂ। ਤੂੰ ਨੀ ਪੀਣਾ?
ਨਹੀਂ, ਮੈਂ ਨਹੀਂ ਪੀਣਾ, ਚਾਹ ਪੀ ਕੇ ਹਟਿਆ।
ਹੋਰ ਹਾਂ, ਅੱਜ ਕਰਾਤੀ ਸਪਰੇ ਉਹ ਟਿੱਡੇ ਦੀ ਤੇ ਆਪਣੇ ਟਿਲਟ ਦੀ।
ਝੋਨੇ ਝਾਨੇ ਕਿੱਦਾਂ, ਠੀਕ ਵਾ? ਅੱਛਾ, ਕਿਹੜੀ ਕੀਤੀ ਆ? ਚਲੋ ਵਧੀਆ ਵਧੀਆ।
ਆ ਮੈਂ ਕਿਹਾ ਕੰਮ ਨਿਬੇੜਦੇ ਆ।
ਇਹ ਕਿ ਚਮਕ ਵਾਲੀ ਵੀ ਕਰਾਉਂਦੇ ਹੁੰਦੇ ਨਾ, ਦਾਣੇ ਦੀ ਚਮਕ ਜੀ ਵਧੀਆ ਬਾਜੇ।
ਉਹ ਹੀ ਆ ਟਿਲਟ, ਉਹਨੂੰ ਹੀ ਆਂਦੇ ਆ ਕਿ।
ਇਹ ਕਿਹੜੇ ਟਾਂਦੇ ਉਹਨੂੰ? ਠੀਕ ਹੈ, ਠੀਕ ਹੈ। ਚਲੋ ਵਧੀਆ।
ਹੋਰ ਠੀਕ ਠਾਕ ਆ ਨਾ?
ਵਧੀਆ ਵਾ, ਠੀਕ ਠਾਕ ਵਾ, ਚੱਲੀ ਜਾਂਦਾ ਬੜਾ ਵਧੀਆ।
ਕੰਮ ਵਧੀਆ ਚੱਲਦਾ?
ਤੁਸੀਂ ਸੁਣਾਓ ਕਿੱਦਾਂ?
ਹਾਂ, ਸਭ ਠੀਕ ਠਾਕ ਆ।
ਹੂੰ।
ਵਿਆਹ ਦਾ ਕਰਕੇ ਆ ਗਿਆ ਫਿਰ?
ਆਹੋ, ਮੈਂ ਮਾਰਾ ਹੀ ਕਿਹੜਾ।
ਅੱਛਾ ਅੱਛਾ।
ਹਾਂ, ਤਿਆਰੀ ਫੇ ਪੂਰੀ?
ਆ ਹੋ ਗਿਆ ਤਿਆਰੀ ਹੈ।
ਚਲੋ ਵਧੀਆ ਵਧੀਆ। ਤੂੰ ਕੀ ਲਈ ਜਾਨੀ ਆ?
ਆ ਸੂਟ ਆ ਕੁੜੀਆਂ ਦੇ, ਉਹ ਵੀ ਵੇਖ ਲੈਣ, ਤੁਸੀਂ ਵੀ ਵੇਖ ਲਓ। ਆ ਸੰਦੀਪ, ਸਿੰਮਾ, ਆ ਜਾਓ ਦੋਵੇਂ ਜਾਣੀਆਂ, ਵੇਖ ਲਓ ਸੂਟ।
ਰਹਿਣ ਦੇ ਮੰਮੀ।
ਆਹ ਲੈਣ ਤੇ ਆ, ਵੇਖ ਲਓ, ਚੰਗੇ ਆ।
ਆ ਆ ਵੇਖ ਲੋ, ਆ ਕੱਢੋ, ਵੇਖ ਲੋ ਆਪਣੇ ਪਸੰਦ ਦੇ।
ਇਹਨਾਂ ਨੂੰ ਵਾਟੀ ਬੜੇ ਪਏ ਆ ਸੂਟਾਂ ਨੂੰ। ਹੂੰ,
ਲੈਸ ਨਹੀਂ ਨਾ ਕੀਤੇ ਉਹਨਾਂ ਨੇ, ਮੰਮੀ ਦਾ ਸੂਟ ਵੀ ਓਦਾਂ ਹੀ ਆ, ਸਾਡੇ ਵੀ। ਚਲੋ ਕੋਈ ਨਾ।
ਚੱਲ ਨਾ ਟਾਈਮ ਆਊਗਾ ਕਾ ਤੁਸੀਂ ਕਰ ਲਿਓ ਪ੍ਰੈਸ, ਹੁਣ ਕਰ ਦਿਓ ਨਾ।
ਬਸ ਸੋਹਣੇ ਸੂਟ। ਮੰਮੀ ਦਾ ਕਿਹੜਾ ਵਾ?
ਮੰਮੀ ਦਾ ਵਾਲਾ।
ਅੱਛਾ, ਚਲੋ ਸੋਹਣੇ ਆ ਸੂਟ।
ਮੇਰਾ ਤਾਂ ਠੀਕ ਹੀ ਆ, ਮੈਂ ਇੱਥੇ ਵੇਖਿਆ ਚੈੱਕ ਕਰਕੇ।
ਆ ਦੀਦੀ ਦਾ।
ਠੀਕ ਆ।
ਤੂੰ ਆਪਣਾ ਵੇਖ ਲੈ ਸੰਦੀਪ।
ਹਾਏ ਦੀਦੀ, ਮੈਂ ਇੰਨੀ ਰੀਝ ਨਾਲ ਸੂਟ ਬਣਾਏ ਤੇ ਸੀਤਾ ਮੇਰਾ ਸੂਟ ਕਿੱਦਾਂ ਦਾ ਵਾ? ਤੁਹਾਡੇ ਤੇ ਬੜੇ ਸੋਹਣੇ ਸੂਟ ਸੀਤੇ ਆ ਵੇ, ਲੈਸਾਂ ਲਾ ਕੇ ਗਲੇ ਤੇ।
ਸੰਦੀਪ, ਵਹਿਮ ਦਾ ਕੋਈ ਇਲਾਜ ਨਹੀਂ ਆ, ਸੂਟ ਤੇਰਾ ਬੜਾ ਸੋਹਣਾ ਸੀਤਾ ਵਾ, ਪਹਿਲਾਂ ਪਾ ਕੇ ਤੇ ਵੇਖ ਲਾ।
ਉਹ ਤੇ ਮੈਂ ਹੁਣ ਪਾਉਂਗੀ ਜਦੋਂ ਵਿਆਹ ਜਾਣਾ ਵਾ, ਪਰ ਮੇਰੇ ਤੇ ਪਸੰਦ ਜੇ ਨਹੀਂ ਆਇਆ ਕੁਛ ਸੀਤਾ।
ਨਹੀਂ ਤੇ ਫਿਰ ਤੂੰ ਆਪ ਚੱਲ ਜਾਣਾ ਸੀ ਨਾਲ। ਮੰਮੀ ਜੀ ਨੂੰ ਮੈਂ ਕਿਹਾ ਤੇ ਹੈਗਾ ਸੀ ਉਦੋਂ ਤੇ ਸੰਦੀਪ ਨੂੰ ਲੈ ਜੀ।
ਇਹਨੂੰ ਮੈਂ ਉਦੋਂ ਆਖਿਆ ਇਹਨੂੰ ਲੈ ਜੀ ਨਿੱਕੀ ਨੂੰ।
ਆਖਿਆ ਤਾਂ ਹੈਗਾ ਸੀ ਤੂੰ, ਇਹ ਪਤਾ ਨੀ ਕੀ ਕਰਨ ਡਈ ਸੀ, ਤੇ ਮੈਂ ਫਿਰ ਵੱਡੀ ਨੂੰ ਲੈ ਗਈ ਨਾਲ। ਮੈਂ ਕਿਹਾ ਨਾ ਇਹਨੂੰ ਬੋਲਣ ਦੀ ਆਦਤ ਆ, ਇਹਨੇ ਉੱਥੇ ਬੋਲੀ ਜਾਣਾ।
ਮੰਮੀ, ਮੈਂ ਕੀ ਵੱਧ ਘੱਟ ਗੱਲਾਂ ਕਰਦੀ ਰਹਿੰਦੀ ਆ? ਕੀ ਮੈਂ ਲੋਕਾਂ ਨਾਲ ਮੱਥੇ ਲਾਉਂਦੀ ਰਹਿੰਦੀ ਆ ਜਿਹੜਾ ਜਦੋਂ ਤੁਸੀਂ ਪੈਂਦੇ ਮੈਨੂੰ ਬੋਲਣ ਦੀ ਆਦਤ ਆ, ਬੋਲਣ ਦੀ ਆਦਤ ਆ। ਵੇਖ ਲਓ, ਮਗਰੋਂ ਮੇਰੇ ਨਾਲ ਇਹੋ ਕੰਮ ਕਰਦੇ ਹਨ ਤੇ ਤੁਹਾਡੇ ਹੁੰਦੇ ਏਦਾਂ ਡੇ ਕਰਨ।
ਤੇ ਹੁਣ ਮੈਂ ਵਿਆਹ ਤੋਂ ਪਹਿਲਾਂ ਲੜਾਈ ਪਾ ਲਾ ਆਪਣੇ ਘਰ? ਤੁਸੀਂ ਚੁੱਪ ਰਹੋ, ਜਿੱਦਾਂ ਦਾ ਸੀਤਾ ਉਦਾਂ ਦਾ ਹੀ ਸੀਪਣਾ। ਹੁਣ ਅਹ, ਟੇਲਰ ਨੇ ਦੋਹਰੇ ਤੇ ਨਹੀਂ ਸੀ ਦੇਣਾ। ਆਪਣਾ ਚੈੱਕ ਕਰ ਲਾ ਸੂਟ।
ਸੰਦੀਪ, ਤੇਰੇ ਪਹਿਲਾਂ ਓਦਾਂ ਨਹੀਂ ਸੀ ਸੂਟ ਪਸੰਦ ਆਉਂਦੇ, ਹੁਣ ਤੇਰੇ ਸੀਤੇ ਨਹੀਂ ਆਉਂਦੇ। ਤੂੰ ਪਤਾ ਨੀ ਕਿਹੜੇ ਹੀ ਕੈਨੇਡਾ ਚੋਂ ਲਿਆ ਕੇ ਤੇ ਪਾਉਣੇ ਆ ਸੂਟ।
ਮਾਤਾ, ਤੂੰ ਵੀ ਥੋੜਾ ਘੱਟ ਇਹਨੂੰ ਝਿੜਕਿਆ ਕਰ, ਤੂੰ ਵੀ ਇਹਦੇ ਦੁਆਲੇ ਹੋਈ ਰਹਿਨੀ ਆ।
ਝਿੜਕਾਂ ਕਿੱਦਾਂ ਨਾ, ਇਹ ਤਾਂ KULWINDER SINGH ਤੇ ਵਾਰੇ ਨਹੀਂ ਆਉਣ ਦਿੰਦੀ ਆ, ਤੇਰੇ ਸਾਹਮਣੇ ਹੀ ਆ ਸਭ ਕੁਛ।
ਤੂੰ ਡੈਡੀ ਤੂੰ ਤੂੰ ਦੱਸ, ਆਪਣੀ ਪੱਗ ਪੁੱਗ ਪੀਕੋ ਕਰਾਈ ਕੋਈ ਮੇਰੀ ਵੀ ਕਿ ਨਹੀਂ?
ਉਹ ਸਾਡਾ ਕਹੀ ਆ, ਸਾਡਾ ਕੁੜਤੇ ਪਜਾਮੇ ਨ- ਮ- ਚਾਰ ਹੋਣੇ ਆ। ਤੂੰ ਪੈਂਟ ਪੁੰਟ ਪਾਉਣੀ ਹੋਊ ਤੇ ਪਾ ਲਈ ਕੋਈ ਸ਼ਰਟ ਸ਼ੁਰਟ।
ਨਹੀਂ, ਮੈਂ ਵੀ ਕੁੜਤਾ ਪਜਾਮਾ ਹੀ ਲੈ ਜਾਊਂਗਾ, ਕੋਈ ਗੱਲ ਨਹੀਂ।
ਤੇਰਾ ਤੇ ਕੁੜਤਾ ਪਜਾਮਾ ਤੇ ਪੀਕੋ ਪੱਗ ਮੇਰੀ ਹੋਈ ਆ, ਉਹ ਦੋ ਕੁ ਹੋਰ ਪਈਆਂ, ਉਹਨਾਂ ਚੋਂ ਜਿਹੜੀ ਮਰਜ਼ੀ ਤੂੰ ਬੰਨ ਲਈ।
ਇਹਦਾ ਵੇਖ ਲਓ, ਜੇ ਤੇ ਸੈੱਟ ਆਉਂਦਾ ਠੀਕ ਆ, ਨਹੀਂ ਤੇ ਇੱਕ ਵਾਰੀ ਉਹਨੂੰ ਕਹੋ ਵੀ ਦਾਣਾ ਸੀ ਕੇ ਦਵੇ।
ਚੱਲ ਸੰਦੀਪ, ਸਾਡਾ ਹੀ ਨਹੀਂ ਕਰੀਦਾ ਹਰ ਵਾਰੀ। ਤੂੰ ਪਾ ਕੇ ਤੇ ਵੇਖ ਪਹਿਲਾਂ, ਆਪਣਾ ਮੂਡ ਖਰਾਬ ਕਰ ਲੈਨੀ ਆ।
ਵੇਖੂੰਗੀ ਪਾ ਕੇ।
ਸੰਦੀਪ ਦਾ ਤਾਂ ਮੂੰਹ ਨੀਂਗਾ ਹੀ ਰਹਿਣਾ, ਜਿੱਦਾਂ ਮਰਜ਼ੀ ਤੁਸੀਂ ਕਰ ਲਿਓ, ਇਹਦਾ ਨਹੀਂ ਸਿੱਧਾ ਹੋਣਾ।
ਇਹਦਾ ਮੂਡ ਨਹੀਂ ਸਿੱਧਾ ਹੋ ਸਕਦਾ, ਸਹੀ ਹੋ ਸਕਦਾ।
ਆ ਜਾ ਮੰਮੀ, ਤੁਸੀਂ ਏਦਾਂ ਨਾ ਕਰਿਆ ਕਰੋ।
ਇਹਦਾ ਮੂਡ ਏਦਾਂ ਦਾ ਹੀ ਰਹਿਣਾ।
ਬਹਿ ਜਾ ਇੱਕ ਮਿੰਟ,
ਹੂੰ, ਕੀ ਗੱਲ ਆ?
ਬਹਿ ਜਾ। ਜਿੱਦਣ ਅਸੀਂ ਕੱਪੜੇ ਬਣਾ ਕੇ ਆਂਦੇ ਸੀ ਨਾ, ਉਦਣ ਵੀ ਨਹੀਂ ਸੀ ਇਹਦੇ ਪਸੰਦ ਆਉਂਦੇ। ਇਹਨੇ ਉੱਥੇ ਬੜਾ ਰੌਲਾ ਪਾਇਆ ਸੀ ਤੇ ਆਣ ਕੇ ਸਾਡੇ ਗਾੜੀ ਚੁੱਕ ਕੇ ਬੈਕ ਮਾਰਿਆ ਸੀ ਕੱਪੜਿਆਂ ਵਾਲਾ।
ਹੂੰ ਅੱਛਾ।
ਆਹੋ, ਐਦਾਂ ਕਰਦੀ ਤੇ ਹੁਣ ਇਹਦੇ ਸੀਤੇ ਵੀ ਨਹੀਂ ਪਸੰਦ ਆਏ। ਤੇ ਇਹਨੂੰ ਅਸੀਂ ਦੱਸੋ ਵੀ ਕਿੱਥੇ ਬਣਾ, ਕਿੱਥੋਂ ਬਣਾ ਕੇ ਦਈਏ, ਕਿਹੜਾ ਸ਼ਹਿਰ ਵਾ ਉਹ।
ਮਾਤਾ, ਹੁਣ ਵਿਆਹ ਵੇਖ ਲਈਏ, ਜਿੱਦਾਂ ਵੀ ਵੇਖਿਆ ਜਾਂਦਾ, ਆਪਾਂ ਲੜਨਾ ਨਹੀਂਗਾ ਇੱਕ ਦੂਜੇ ਨਾਲ, ਸਿੱਧੀ ਗੱਲ।
ਹੂੰ
ਉਦੋਂ ਤੁਸੀਂ ਜਿੱਦਾਂ ਮੇਰੀ ਗੱਲ ਸੁਣ, ਹੁਣ ਮੈਨੂੰ ਨਿੱਕ ਨਿੱਕੀਆਂ ਗੱਲਾਂ ਦੱਸਦੇ ਹੀ ਹੋ।
ਉਹਨੇ ਲੜਾਈ ਦੀ ਤਾਂ ਗੱਲ ਹੀ ਨਹੀਂ।
ਜਿੱਦਣ ਵੇਖਣ ਗਏ ਸੀ ਉਦਣ ਸਮੋਸੇ ਖਾ ਕੇ ਤੇ ਆ ਗਏ ਸੀ ਵੀ ਕੁੜੀ ਬੜੀ ਵਧੀਆ ਵਾ। ਮਾਤਾ, ਨਜਿੱਠਣਾ ਪੈਣਾ, ਨਜਿੱਠੋ ਹੁਣ ਫੇਰ ਜਿੱਦਾਂ ਵੀ ਹੈਗੀ ਆ।
ਜਿਹੜੀ ਤੂੰ ਸਮੋਸਿਆਂ ਦੀ ਗੱਲ ਕਰਦਾ ਨਾ, ਉਹ ਤੇ ਦੁਨੀਆ ਤੇ ਰੀ ਰੀਤ ਆਈ ਆ ਸਮੋਸੇ ਖਾਣ ਦੀ। ਉਹਦੇ ਜਾ ਕੇ ਹੁਣ ਢਿੱਡ ਤੇ ਕਿਸੇ ਨੇ ਘਰ ਪਛਾੜੀ ਛੱਡ ਨਹੀਂ ਜਾਣਾ, ਉਹਦੇ ਖਾਣੇ ਪੈਂਦੇ ਆ। ਪਰ ਇਹ ਆ ਕਿ ਜ- ਕਿਸੇ ਦੇ ਜਿਹੜਾ ਜੀ ਆ ਨਾ ਰੱਬ ਦਾ ਦੇ ਘੱਲਿਆ, ਉਹਦੇ ਢਿੱਡ 'ਚ ਪੈ ਕੇ ਨਹੀਂ ਕਿਸੇ ਨੇ ਵੇਖਿਆ।
ਉਹ ਤਾਂ ਹੁਣ ਦਿਮਾਗ ਆ ਆਪੋ ਆਪਣਾ ਕੀ ਵਰਤਦਾ। ਕਿਸੇ ਦੀ ਮੱਤ ਨਾ ਕਿਸੇ ਨੂੰ ਦਿੱਤਿਆਂ ਆਉਣੀ ਤੇ ਨਾ ਕਿਸੇ ਦੇ, ਉਹ ਤਾਂ ਰੱਬ ਹੀ ਕਿਸੇ ਨੂੰ ਦਵੇ ਤੇ ਫੇਰ ਆ।
ਚਲੋ ਹੁਣ ਫੇਰ ਕੀ ਕਰਨਾ, ਹੁਣ ਵਿਆਹ ਵੇਖੋ, ਫੇਰ ਵੇਖਾਂਗੇ ਹਿਸਾਬ ਕਿਤਾਬ।
ਆ ਹੋਰ ਕੀ ਕਰਨਾ ਫਿਰ, ਚੱਲ ਪਾ ਤੂੰ ਕੱਪੜੇ ਚੁੱਕ ਕੇ।
ਉਹ ਤੇ ਮੈਂ ਹੁਣ ਪਾ ਹੀ ਲੈਣੇ ਆ। ਹੈ KULWINDER SINGH, ਮੈਨੂੰ ਇੱਕ ਗੱਲ ਦਾ ਚੇਤਾ ਆਇਆ ਵਾ ਵੀ ਸਾਨੂੰ ਤਾਂ ਪਤਾ ਨਹੀਂ ਤੇਰੇ ਆਉਣ ਦਾ, ਤੇ ਤੇਰੀ ਸਾਲੀ ਨੂੰ ਪਤਾ ਸੀ? ਉਹ ਤੇਰੇ ਅੱਗੇ ਵੰਡੀ ਆ ਗਈ।
ਮੰਮੀ, ਮੈਨੂੰ ਤੇ ਆਪ ਨਹੀਂ ਪਤਾ, ਮੇਰੇ ਆਉਂਦੇ ਨੂੰ ਤੇ ਚਾਹ ਪੀਣ ਡਈ ਸੀ ਤੇ ਮੈਨੂੰ ਤੇ ਆਪ ਨਹੀਂ ਪਤਾ ਕਦੋਂ ਆਈ ਕਦੋਂ ਨਹੀਂ।
ਹੈਰਾਨਗੀ ਵਾਲੀ ਗੱਲ ਵਾ ਇਹ ਤੇ।
ਉਹ ਚੱਲ ਹੋ ਵੇਲੇ
ਹੂੰ ਨਾ
ਤੁਹਾਨੂੰ ਫੋਨ ਫਾਨ ਨਹੀਂ ਆਇਆ ਪਹਿਲੋਂ?
ਇਹ ਵੇਲੇ ਹੋ ਹੀ ਜਾਂਦਾ।
ਨਾ ਸਾਨੂੰ ਤਾਂ ਫੋਨ ਦਾ ਪਤਾ ਨਹੀਂ, ਆਪਣੀ ਭੈਣ ਨੂੰ ਭਾਵੇਂ ਕੀਤਾ ਹੋਏ, ਸਾਨੂੰ ਤੇ ਕੋਈ ਪਤਾ ਨਹੀਂ, ਨਾ ਭੈਣ ਨੇ ਹੀ ਦੱਸਿਆ।
ਚਲੋ ਪੁੱਛ ਲੂੰਗਾ ਕੋਈ ਨਹੀਂ ਉਹਨੂੰ ਮੈਂ, ਕਿੱਧਰ ਆਈ, ਕੀ ਗੱਲ ਆ।
ਚੀਰੀ ਨੀ ਗਈ ਸ- ਸਬਜ਼ੀ ਹਾਲੇ ਸਿੰਮਾ?
ਨਹੀਂ ਮੰਮੀ ਜੀ, ਮੈਂ ਛਿੱਲਣ ਡਈ ਸੀਗੀ।
ਲਿਆ ਮੈਂ ਨਾਲ ਚਰਮਨੀ ਆ, ਹੈਂ, ਛੇਤੀ ਹੋ ਜੂਗੀ।
ਕੱਟ ਦੋ, ਹਨੇਰਾ ਤੇ ਝੱਟ ਹੀ ਹੋ ਜਾਂਦਾ ਵਾ।
ਆਹੋ, ਹਨੇਰਾ ਦਿਨ ਵੀ ਛੋਟੇ ਹੋ ਗਏ ਆ। ਸਿਮ ਪਤਾ ਨੀ ਕੀ ਕਰਨ ਡਈ ਆ।
ਸੰਦੀਪ ਕੀ ਕਰਨ ਡਈ ਆ?
ਹਾਂ
ਆਲੇ ਬਗਾਲੇ ਤੁਰੇ ਫਿਰਨਾ ਵਾ, ਇਹ ਨੀ ਕਿ ਨਾਲ ਹੱਥ ਵਟਾ ਲੇ ਬੰਦਾ।
ਹਾਂ ਸਿੰਮਾ, ਵੇਖ ਲਾ, ਮੈਂ ਕੁਲਵਿੰਦਰ ਨਾਲ ਗੱਲ ਕੀਤੀ ਆ, ਉਹਨੇ ਕੰਨ ਨੀ ਕੀਤਾ ਗੱਲ ਦਾ, ਗਾੜੀਆਂ ਸਗੋਂ ਸਮੋਸੇ ਸੁਣਾਉਂਦਾ ਵਾ।
ਹਾਂਜੀ ਹਾਂ, ਤੁਸੀਂ ਕਿਹੜੀ ਗੱਲ ਕੀਤੀ?
ਗੱਲ ਕੀ ਕਰਨੀ, ਮੈਂ ਉਹਨੂੰ ਆਹ ਗੱਲਾਂ ਦੱਸੀਆਂ ਵੀ ਏਦਾਂ ਕਰਦੀ ਆ ਸੰਦੀਪ, ਤੇ ਉਹਨੇ ਤੇ ਕੰਨ ਹੀ ਨੀ ਕੀਤਾ।
ਹਾਂਜੀ।
ਉਹ ਆਂਦਾ ਤੁਸੀਂ ਜਿੱਦਣ ਵੇਖਣ ਗਏ ਉਦਣ ਤੇ ਸਮੋਸੇ ਬੜੇ ਖਾਂਦੇ ਸੀ ਤੁਸੀਂ। ਤੇ ਸ- ਸਮੋਸਿਆਂ ਦੀ ਗੱਲ ਹੁੰਦੀ ਆ ਸਿੰਮਾ, ਹੁਣ ਢਿੱਡ ਤੇ ਕਿਸੇ ਨੇ ਘ- ਪਛਾੜੀ ਘਰ ਰੱਖ ਨਹੀਂ ਜਾਣਾ।
ਹਾਏ ਹਾਏ, ਏਦਾਂ ਕਹਿੰਦੇ ਗਾੜੀਆਂ?
ਹੈਂ।
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਨਾ ਕਿ ਤੁਸੀਂ ਫੋਨ ਤੇ ਨਾਲ ਦੀ ਨਾਲ ਹੀ ਦੱਸ ਦਿਓ ਮੰਮੀ ਜੀ।
ਹੁਣ ਉਹਦੀ ਭੈਣ ਆਈ ਸੀਗੀ, ਉਹ ਉਹਦੇ ਪੱਖ ਦੀ ਗੱਲ ਕਰ ਗਈ ਹੋਣੀ ਆ, ਤਾਂ ਇਹਨੇ ਤੁਹਾਡੀ ਕੋਈ ਗੱਲ ਸੁਣੀ।
ਆਹੋ, ਕੋਈ ਕਰਕੇ ਗਈ ਆ ਸਿੰਮਾ, ਉਹ ਵੀ ਪੁੱਠੀਆਂ ਮੱਤਾਂ ਦੇ ਕੇ ਗਈ ਹੋਣੀ, ਉਹ ਕਿਹੜੀ ਚੱਜ ਸਵਾਦ ਦੀ ਹੈਗੀ ਆ।
ਪਿਛਲੀ ਵਾਰ ਆਏ ਸੀ ਤੇ ਤੁਸੀਂ ਵੇਖਿਆ ਸੀ।
ਆਹੋ, ਜ਼ੁਬਾਨ ਤੇ ਉਹਦੀ ਬੜੀ ਆ।
ਹੈਂ ਤੇ ਦੂਜੀ ਗੱਲ ਇਹ ਆ, ਜਦੋਂ ਅਸੀਂ ਘਰੇ ਹੁੰਨੇ ਆ ਉਦੋਂ ਤਾਂ ਟਾਈਮ ਮਿਲਦਾ ਨਹੀਂ ਘਰੇ ਆਉਣ ਦਾ ਉਹਨਾਂ ਨੂੰ।
ਜਦੋਂ ਅਸੀਂ ਘ- ਘਰੋਂ ਚੱਲ ਜਾਂਦੇ ਆ ਨਾ, ਉਦੋਂ ਉਹਨੂੰ ਟਾਈਮ ਮਿਲ ਜਾਂਦਾ।
ਕੋਈ ਗੱਲ ਨਹੀਂ, ਬੰਦਾ ਆਪ ਹੀ ਪਛਤਾਉਂਦਾ ਹੁੰਦਾ ਵਾ। ਤੁਹਾਡਾ ਫਰਜ਼ ਵਾ ਦੱਸਣ ਦਾ ਤੇ ਭਾਜੀ ਦਾ ਫਰਜ਼ ਵਾ ਸੁਣਨ ਦਾ ਤੇ ਬਹਿ ਕੇ ਨਿਬੇੜਾ ਕਰਨ ਦਾ। ਨਹੀਂ ਸੁਣਦਾ ਤੇ ਅਗਲੇ ਦੀ ਮਰਜ਼ੀ। ਜਦੋਂ ਹੁਣ ਜ਼ਿੰਮੇਵਾਰੀ ਤੁਹਾਨੂੰ ਦਿੱਤੀ, ਤੁਸੀਂ ਸਿਆਣੇ ਘਰ ਦੇ ਵਿੱਚ। ਮੰਮੀ ਜੀ, ਉਹ ਪਿੱਛੋਂ ਕੀ ਕਰਦੀ ਕੀ ਨਹੀਂ ਕਰਦੀ, ਇਹਦੇ ਬਾਰੇ ਭਾਜੀ ਨੂੰ ਹੁਣ ਬਾਹਰ ਬੈਠਿਆਂ ਥੋੜਾ ਪਤਾ ਲੱਗ ਜਾਣਾ ਵਾ। ਉਹਨੂੰ ਵੀ ਤੁਹਾਡੀ ਗੱਲ ਸੁਣਨੀ ਚਾਹੀਦੀ ਵੀ ਚਲੋ ਮੰਮੀ ਕੀ ਕਹਿਣ ਦੇ ਕੀ ਨਹੀਂ ਕਹਿਣ ਦੇ।
ਚਲੋ ਅਸੀਂ ਤੇ ਗੱਲਾਂ ਉਹਨੂੰ ਦੱਸੀਆਂ ਵਾ, ਪਰ ਦੱਸੀਆਂ ਉਹਦੇ ਭਲੇ ਵਾਸਤੇ ਹੀ ਆ, ਪਰ ਮੁੜ ਕੇ ਪਛਤਾਊਗਾ ਸਿੰਮਾ ਕਿਤੇ।
ਚਲੋ ਮਹਾਰਾਜ ਇਦਾਂ ਦਾ ਟਾਈਮ ਲਿਆਵੇ ਨਾ। ਸਾਡੀ ਤੇ ਰਲ ਮਿਲ ਕੇ ਇਹੀ ਸਾਰਿਆਂ ਦੀ ਕੋਸ਼ਿਸ਼ ਵਾ ਕਿ ਸੰਦੀਪ ਵੀ ਸਾਡੇ ਨਾਲ ਰਲ ਕੇ ਚੱਲੇ। ਨਾ ਹੁਣ ਅਗਲੀ ਉਹ ਸਾਡੀ ਮੰਨਦੀ ਆ ਤੇ ਨਾ ਭਾਜੀ ਸੁਣਦੇ ਆ।
ਅਸੀਂ ਤੇ ਹੁਣ ਜ਼ਿੰਮੇਵਾਰੀਆਂ ਸਾਰੀਆਂ ਭੁਗਤਾਉਣ ਡਏ ਆ ਸਿੰਮਾ। ਵੇਖ ਲਾ ਹੁਣ, ਵੇਖ ਤੂੰ ਵੀ ਵਿੱਚ ਸਿਆਣੀ ਆ, ਤੂੰ ਕਿਹੜੀ ਨਿਆਣੀ, ਸਭ ਕੁ ਵੇਖਣ ਹੀ ਰਹੀ ਆ।
ਮੈਂ ਤੇ ਜੇ ਮੰਮੀ ਜੀ ਇਹ ਤੁਹਾਨੂੰ ਸੱਚ ਪੁੱਛੋ ਤੇ ਮੇਰੇ ਮਨ 'ਚ ਇਹ ਸੀ ਕਿ ਭਾਜੀ ਆਉਂਦੇ ਸੀ ਬਹਿ ਕੇ ਕੰਮ ਦਾ ਵੀ ਨਿਬੇੜਾ ਕਰਨਾ ਵਾ। ਕੰਮ ਨੂੰ ਵੀ ਉਹ ਹੱਥ ਨਹੀਂ ਲਾ ਕੇ ਰਾਜੀ ਹੈਗੀ, ਤੇ ਜੇ ਫਿਰ ਰੋਜ਼-ਰੋਜ਼ ਲੜੀਏ ਤੇ ਘਰ 'ਚ ਕਪੱਤ ਪਿਆ ਵੀ ਚੰਗਾ ਨਹੀਂ ਲੱਗਦਾ।
ਹੈ ਤਾਂ ਤੇਰੀ ਉਹ ਗੱਲ ਠੀਕ ਵਾ।
ਤੇ ਜਦੋਂ ਤੁਹਾਡੀ ਗੱਲ ਨਹੀਂ ਸੁਣੀ ਤੇ ਮੇਰੀ ਉਹਨਾਂ ਨੇ ਕਿੱਥੋਂ ਸੁਣਨੀ ਆ?
ਨਹੀਂ, ਉਹਨੇ ਤਾਂ ਆਪਣੇ ਮਾਂ ਪਿਓ ਦੀ ਗੱਲ ਨਹੀਂ ਸੁਣੀ ਤੇ ਤੇਰੀ ਕਿੱਥੋਂ ਸੁਣਨੀ ਆ?
ਚੱਲੀਏ ਫਿਰ ਆਪਾਂ ਪਾਰਲਰ ਤੇ? ਮੈਂ ਤੁਹਾਨੂੰ ਆਖਿਆ ਸੀਗਾ।
ਪਾਰਲਰ ਤੇ ਟਾਈਮ ਕਿੰਨਾ ਹੋ ਗਿਆ ਵਾ?
ਟਾਈਮ ਤੇ ਸਾਢੇ ਹਾਂਜੀ।
ਸਾਢੇ ਪੰਜ ਹੋ ਗਏ ਆ। ਚੱਲ ਫੇਰ ਚੱਲ, ਜਲਦੀ ਕਰ। ਤੇ ਇਹ ਕੰਮ ਨਿਬੇੜੀਏ ਹੁਣ।
ਚਲੋ ਮੈਂ ਪਰਸ ਲੈ ਆਵਾਂ। ਮੋਟਰਸਾਈਕਲ ਕੱਢੋ, ਪਰਸ ਲੈ ਆਵਾਂ।
ਆ ਜਾ, ਗੱਡੀ ਤੇ ਚੱਲ ਜਾਂਦੇ ਆ। ਆਓ ਭਾਬੀ ਨੂੰ ਤੇ ਮਾਤਾ ਨੂੰ ਪੁੱਛ ਲੈ, ਜੇ ਉਹਨਾਂ ਜਾਣਾ ਤੇ ਨਾਲ ਹੀ ਲੈ ਜਾ ਉਹਨਾਂ ਨੂੰ।
ਭਾਬੀ ਨੂੰ ਤੇ ਮਾਤਾ ਨੂੰ ਮੈਂ ਕੀ ਪੁੱਛਣਾ ਵਾ? ਮੇਰੇ ਨਾਲ ਬਹੁਤ ਸੁਲਾ ਨਾਲ ਰਹਿੰਦੀਆਂ ਵਾ, ਵੀਹ ਵੀਹ ਤੇ ਮੈਨੂੰ ਗੱਲਾਂ ਕਰਦੀਆਂ ਉਹ। ਮੈਂ ਨਹੀਂ ਕਿਸੇ ਨੂੰ ਪੁੱਛਣਾ, ਤੁਸੀਂ ਪੁੱਛਣਾ ਤਾਂ ਪੁੱਛ ਲਓ।
ਚੱਲ ਚੱਲ ਦੱਸ ਕੇ ਤੇ ਜਾਣਾ ਪੈਣਾ ਨਾ, ਇੱਕ ਨੂੰ ਦੱਸਿਆ ਆ ਜਾ ਮੈਂ ਗੱਡੀ ਲੱਗੀ।
ਚਲੋ ਮੈਂ ਪਰਸ ਲੈ ਆਵਾਂ।
ਸੰਦੀਪ, ਮੈਂ ਸਬਜ਼ੀ ਨੂੰ ਤੜਕਾ ਲਾਣਾ, ਦੁੱਧ ਨੇ ਸੇਵੀਆਂ ਬਣਾ ਲਾ।
ਦੀਦੀ, ਮੈਂ ਤੇ ਪਾਰਲਰ ਤੇ ਚੱਲੀ ਆ ਮਾੜਾ ਜਿਹਾ।
ਆਹ ਕਿਹੜਾ ਟਾਈਮ ਪਾਰਲਰ ਤੇ ਜਾਣ ਦਾ? ਉੱਥੋਂ ਰੋਟੀ ਪਾਣੀ ਦਾ ਟਾਈਮ ਹੋਇਆ।
ਚੱਲ ਤੁਸੀਂ ਹੁਣ ਬਣਾ ਲਿਓ ਫਿਰ ਰੋਟੀ ਪਾਣੀ।
ਮੈਂ ਤੇ ਫਿਰ ਬਣਾਉਣਾ ਹੀ ਆ, ਜਦੋਂ ਤੂੰ ਮੇਰੇ ਆਖੇ ਨਹੀਂ ਲੱਗਣਾ।
ਮੰਮੀ ਨੂੰ ਦੱਸ ਦਿਓ।
ਡੈਡੀ ਜੀ, ਬਾਲਟੀ ਰੱਖ ਦਿੱਤੀ ਜੀ।
ਸਿਮਾ, ਕਿੱਥੇ ਗਏ ਆ ਇਸ ਵੇਲੇ?
ਮੰਮੀ ਜੀ, ਪਾਰਲਰ ਤੇ ਗਈ ਸੰਦੀਪ, ਪਾਰਲਰ ਤੇ ਗਈ ਮੰਮੀ ਜੀ।
ਪਾਰਲਰ ਤੇ ਗਈ ਆ?
ਹਾਂਜੀ।
ਆ ਵੇਲਾ ਵਾ ਤੇ ਪਾਰਲਰ ਜਾਣ ਦਾ?
ਉਹਨੂੰ ਕੀ ਆ, ਕੰਮ ਨਾ ਧੰਦਾ, ਵਿਹਲੀ। ਮੈਂ ਕਿਹਾ ਸਗੋਂ ਦੁੱਧ ਵਾਲੀਆਂ ਸੇਵੀਆਂ ਬਣਾ ਲਾ।
ਹੂੰ ਭੂਏ ਤੇ ਅੱਗੇ ਬੜੀ ਚੜੀ ਆ, ਚੱਲ ਹੋਰ ਚੜਾ ਦੂਗਾ ਆਪੇ ਜਿਹੜਾ ਨਾਲ ਗਿਆ ਵਾ ਕਿ।